ਬੁਲਾਰਾ ਸਾਹਿਬਾਨ ਵਿਚਾਰ ਕਰ ਰਹੇ ਸਨ ਕਿ ਅਸਾਂ ਬਹੁਤ ਪਵਿੱਤਰ ਗੁਰਧਾਮਾਂ ਦੀਆਂ ਉਸਾਰੀਆਂ ਕੀਤੀਆਂ, ਪਰ ਗੁਰਧਾਮਾਂ ਦੀਆਂ ਉਸਾਰੀਆਂ ਕਰਨ ਦੇ ਨਾਲ ਨਾਲ ਗਵਾਇਆ ਬਹੁਤ ਕੁਝ ਹੈ, ਕਿਉਂਕਿ ਅਸਾਂ ਉਹਨਾਂ ਪਵਿੱਤਰ ਸਥਾਨਾਂ ਦੀ ਪੁਰਾਤਨ ਦਿੱਖ ਨੂੰ ਸੰਭਾਲ ਕੇ ਨਹੀਂ ਰੱਖਿਆ। ਮੈਂ ਬਲਿਹਾਰ ਜਾਵਾਂ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਖੜਕ ਸਿੰਘ ਜੀ ਕਾਰ ਸੇਵਾ ਬੀੜ ਸਾਹਿਬ ਵਾਲੇ, ਉਹਨਾਂ ਤੋਂ ਵਰਸਾਏ ਹੋਏ ਮਹਾਨ ਸ਼ਹੀਦ, ਕੌਮੀ ਸ਼ਹੀਦ ਸੰਤ ਬਾਬਾ ਚਰਨ ਸਿੰਘ ਜੀ ਕਾਰ ਸੇਵਾ ਬੀੜ ਸਾਹਿਬ ਵਾਲੇ ਉੱਤੇ ਉਹਨਾਂ ਤੋਂ ਵਰਸਾਏ ਹੋਏ ਮਹਾਨ ਮਹਾਪੁਰਸ਼ ਹੈ ਡਾਕਟਰ ਸੰਤ Baba Gurnam Singh ji Daroli Bhai ਕਾਰ ਸੇਵਾ ਬੀੜ ਸਾਹਿਬ ਵਾਲਿਆਂ ਦੇ। ਸਤਿਕਾਰਯੋਗ ਸਾਧ ਸੰਗਤ, ਜਿਸ ਸਥਾਨ ਉੱਤੇ ਆਪਾਂ ਬੈਠੇ ਹਾਂ, ਇਹ ਉਹ ਸਥਾਨ ਹੈ ਜਿੱਥੇ ਮੀਰੀ ਤੇ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਸੱਤ ਵਾਰ ਆਪਣੀ ਜ਼ਿੰਦਗੀ ਅੰਦਰ ਇਸ ਪਵਿੱਤਰ ਸਥਾਨ ਉੱਤੇ ਮੁਬਾਰਕ ਚਰਨ ਪਾ ਕੇ ਧਰਤੀ ਨੂੰ ਭਾਗ ਲਾਏ ਤੇ ਸਾਲਾਂ ਬੱਧੀ ਇੱਥੇ ਨਿਵਾਸ ਰੱਖਿਆ। ਮੇਰੇ ਗਰੀਬ ਨਵਾਜ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਨਾਲ ਸੱਤ ਹਜ਼ਾਰ ਘੋੜ ਅਸਵਾਰ ਜੰਗੀ ਸੂਰਮੇ ਮੇਰੇ ਗਰੀਬ ਨਵਾਜ ਸਤਿਗੁਰੂ ਪਾਤਸ਼ਾਹ ਦੇ ਨਾਲ ਇਸ ਪਾਵਨ ਸਥਾਨ ਉੱਤੇ ਮੁਬਾਰਕ ਚਰਨ ਪਾਉਂਦੇ ਰਹੇ। ਇਸ ਪਾਵਨ ਸਥਾਨ ਦੀ ਦਿੱਖ ਨੂੰ ਬਿਲਕੁਲ ਪੁਰਾਤਨ ਤਰੀਕੇ ਨਾਲ ਸੰਭਾਲ ਕੇ ਰੱਖਣ ਵਾਸਤੇ ਮਹਾਂਪੁਰਸ਼ਾਂ ਵੱਲੋਂ ਬੜਾ ਵੱਡਾ ਉਪਰਾਲਾ ਹੈ। ਇਹ ਪੁਰਾਤਨ ਢਾਬ ਦੇ ਦਰਸ਼ਨ ਹੁੰਦੇ ਨੇ ਜਿਹੜੀ ਆਪਾਂ ਮਹਾਂਪੁਰਸ਼ਾਂ ਵੱਲੋਂ ਸੰਭਾਲ ਕੇ ਰੱਖੀ ਦੇ ਦਰਸ਼ਨ ਕਰਦੇ ਆਂ। ਉਹ ਖੂਹ, ਜਿਸ ਖੂਹ ਉੱਤੇ ਮੇਰੇ ਗਰੀਬ ਨਵਾਜ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਇਸ਼ਨਾਨ ਕਰਿਆ ਕਰਦੇ ਸਨ ਤੇ ਗੁਰੂ ਕੇ ਸਿੱਖ ਜਲ ਪਾਣੀ ਵਰਤਿਆ ਕਰਦੇ ਸਨ, ਉਹ ਖੂਹ ਸਾਹਿਬ ਵੀ ਬਾਬਾ ਜੀ ਉਹਨਾਂ ਨੇ ਸੰਭਾਲ ਕੇ ਰੱਖਿਆ ਹੈ। ਬੇਰੀ ਸਾਹਿਬ, ਜਿਸ ਬੇਰੀ ਦੇ ਹੇਠਾਂ ਬਹਿ ਕੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸੰਗਤਾਂ ਨੂੰ ਉਪਦੇਸ਼ ਦਿਆ ਕਰਦੇ ਸਨ, ਉਹ ਬੇਰੀ ਨੂੰ ਵੀ ਸੰਭਾਲ ਕੇ ਰੱਖਿਆ ਹੈ। ਤੇ ਸਤਿਕਾਰਯੋਗ ਸਾਧ ਸੰਗਤ, ਉਹ ਖੂਹ ਜਿਹੜਾ ਡਰੋਲੀ ਨਗਰ ਅੰਦਰ ਹੈ, ਜਿਸ ਖੂਹ ਵਿੱਚੋਂ ਜਦੋਂ ਬਹਾਦਰ ਬਾਬਾ ਬਿਧੀ ਚੰਦ ਭੱਠ ਵਿੱਚ ਬੈਠੇ, ਭੱਠ ਵਿੱਚ ਪੱਟੀ ਦੀ ਧਰਤੀ ਉੱਤੇ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਆਪਣੇ ਪਵਿੱਤਰ ਤਨ ਉੱਤੇ ਖੂਹ ਵਿੱਚੋਂ ਜਲ ਦੀਆਂ ਗਾਗਰਾਂ ਭਰਾ ਕੇ ਆਪਣੇ ਤਨ ਉੱਤੇ ਪਵਾਈਆਂ, ਉਹ ਖੂਹ ਵੀ ਸੰਭਾਲ ਕੇ ਰੱਖਿਆ ਹੈ।
ਸਤਿ ਸ੍ਰੀ ਅਕਾਲ।
ਤੇ ਜਿਹੜਾ ਬਾਬਾ ਸਾਈਂ ਦਾਸ ਹੈ, ਜਿਨ੍ਹਾਂ ਦੇ ਪਿਆਰ ਦਾ ਸਦਕਾ ਇਸ ਧਰਤੀ ਨੂੰ ਭਾਗ ਲੱਗਦਾ ਰਿਹਾ, ਸਤਿਕਾਰਯੋਗ ਮਹਾਂਪੁਰਸ਼ ਬਾਬਾ ਸਾਈਂ ਦਾਸ ਜੀ ਦਾ ਉਹ ਪੁਰਾਤਨ ਘਰ ਹੈ ਗੁਰਦੁਆਰਾ ਗੁਰੂ ਕੇ ਮਹਿਲ ਅਟਾਰੀ ਸਾਹਿਬ, ਜਿੱਥੇ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ, ਬਾਬਾ ਗੁਰਦਿੱਤਾ ਜੀ ਦਾ ਜਨਮ ਸਥਾਨ ਹੈ। ਉਸ ਜਨਮ ਸਥਾਨ ਅਟਾਰੀ ਸਾਹਿਬ ਨੂੰ ਵੀ ਸਤਿਕਾਰਯੋਗ ਬਾਬਾ ਗੁਰਨਾਮ ਸਿੰਘ ਜੀ ਕਾਰ ਸੇਵਾ ਵਾਲੇ।